ਨਹੀਂ ਮਿਲਿਆ, ਕਿਉਂਕਿ ਸਮਾਂ ਹੈ ਤਾਂ ਬਹੁਤ ਸੀ, ਪਰ ਭੁੱਲੇ ਬੈਠੇ ਤੇ ਚੈਨਲਾਂ ਨੂੰ। ਹੁਣ ਨਹੀਂ ਭੁੱਲੇ। ਗੱਲ ਬਸ ਪਤਾ ਨਹੀਂ ਕਿਉਂ ਚਿੱਟਾ ਚਿੱਟਾ ਜਿਹਾ ਸੋਹਣਾ ਲੱਗੀ ਜਾਂਦਾ ਆਪਦੇ ਆਪ ਨੂੰ, ਕਿਉਂਕਿ ਅਸੀਂ ਹਜਾਮਤ ਕਰਾ ਲਈ ਹੈ ਆਪ, ਹਜਾਮਤਾਂ ਕਰਾ ਲਈਆਂ। ਤੇ ਇੱਧਰ ਇਹ LCD ਮਾਰਗਦਰਸ਼ਨ ਕਰ ਰਹੀ ਹੈ ਹਮਾਰਾ। ਵਾਲ ਬਹੁਤ ਜ਼ਿਆਦਾ ਝੜ ਰਹੇ ਹਨ ਤੇ ਛੋਟੇ ਵੀ ਕਰਾ ਤੇ ਦੇਖੋ ਗੰਜ ਪੈ ਗਏ ਨੇ, ਕਿਉਂਕਿ ਜਿਨ੍ਹਾਂ ਦੇ ਗੰਜ ਪੈਂਦੇ ਨੇ, ਕਹਿੰਦੇ ਉਹਨਾਂ ਕੋਲ ਪੈਸਾ ਜ਼ਿਆਦਾ ਆਉਂਦਾ ਹੈ। ਤੇ ਉਹ ਸਾਡੇ ਕੋਲ ਆਉਣਾ ਹੁਣ ਪੈਸੇ ਨੇ। ਤੇ ਬਹੁਤ ਬਹੁਤ ਸ਼ੁਕਰੀਆ।